ਤੁਹਾਨੂੰ ਮਿਲਵਾਨੇ ਆ ਐਸੀ ਬੀਬੀ ਦੇ ਨਾਲ ਜਿਹੜੇ ਘੋੜੀਆਂ ਦੀ ਸ਼ੌਕੀਨ ਹੈ।
ਦੇਖੋ ਜੀ, ਇਹ ਸ਼ੁਰੂ ਤੋਂ ਹੀ ਮੈਨੂੰ ਬਚਪਨ ਤੋਂ ਹੀ ਸ਼ੌਕ ਸੀ, ਕਿਉਂਕਿ ਮੇਰੇ ਪੇਕੇ ਘੋੜੀਆਂ ਰੱਖਦੇ ਹੁੰਦੇ ਸੀ ਤੇ ਦੋ ਹਜ਼ਾਰ ਦੇ ਵਿੱਚ ਮੇਰੀ ਮੈਰਿਜ ਹੁੰਦੀ ਹੈ ਤੇ ਦੋ ਹਜ਼ਾਰ ਦੇ ਚਾਰ ਦੋ ਹਜ਼ਾਰ ਚਾਰ ਦੇ ਵਿੱਚ ਜਿਹੜਾ ਅਸੀਂ ਘੋੜੀਆਂ ਦਾ ਕੰਮ ਉਹ ਸਟਾਰਟ ਰਲ ਮਿਲ ਕੇ ਕੀਤਾ ਜੀ।
ਅਸੀਂ ਦੇਖ ਰਹੇ ਤੁਹਾਡੀ ਆਵਾਜ਼ ਬਹੁਤ ਪਛਾਣਦੀ ਹੈ ਇਹ ਘੋੜੀ।
ਹਾਂਜੀ ਹਾਂਜੀ, ਇਹ ਛੋਟੇ ਛੋਟੇ ਬੱਚੇ ਹੀ ਆਪਣੇ ਪਾਲੇ ਹੋਏ ਆ ਘਰੇ, ਘੋੜੀਆਂ ਸਾਡੀਆਂ ਸੂਈਆਂ ਤੇ ਲਾਇਆ ਹੋਈਆਂ ਤਿੰਨ, ਉਹਨਾਂ ਦੇ ਬੱਚੇ ਆ ਜੀ ਇਹ। ਜਦੋਂ ਜ਼ਿਆਦਾ ਥੋੜਾ ਜਿਹਾ ਹੋ ਜਾਂਦਾ ਵੀ ਜਗ੍ਹਾ ਦੀ ਸ਼ਾਰਟ ਹੋ ਜਾਂਦੀ ਆ, ਉਦੋਂ ਫਿਰ ਆਪਾਂ ਸੇਲ ਕਰਦੇ ਆ ਇੱਕ ਅੱਧਾ ਬੱਚਾ। ਤੇ ਇਹ ਆਪਣੀ ਲక్ష్ਮੀ ਆਪਣੀ ਮਤਲਬ ਵੀਹ ਮਹੀਨਿਆਂ ਦੀ ਹੋ ਗਈ। ਹਾਂਜੀ, ਦੇਖੋ ਜੀ, ਮੈਨੂੰ ਤਾਂ ਸ਼ੌਂਕ ਦੇ ਨਾਲ ਨਾਲ ਹਨਾ ਕੁਛ ਔਖਾ ਨਹੀਂ ਲੱਗਦਾ। ਆਪਣਾ ਸ਼ੌਂਕ ਹੁੰਦਾ ਜਿਹੜਾ, ਕੰਮ ਧੰਦਾ ਜਿਹੜਾ ਹੈਗਾ ਉਹ ਮਤਲਬ ਆਪਾਂ ਆਪਦਾ ਉਦੋਂ ਪਹਿਲਾਂ ਉੱਠ ਕੇ ਨਿਬੇੜ ਲਈਦਾ, ਤੇ ਇਹਨਾਂ ਦਾ ਜਿਹੜਾ ਟਾਈਮ ਹੈ ਇਹਨਾਂ ਵਾਸਤੇ ਵੱਖਰਾ ਹੀ ਹੈ।
ਉਦੋਂ ਸ਼ੌਂਕ ਸੀਗਾ, ਹੁਣ ਕਿੱਤੇ 'ਚ ਬਦਲ ਗਿਆ।
ਹਾਂਜੀ।
ਲੱਗਦਾ ਹੈ ਮਿਹਨਤ ਦਾ ਫਲ ਮਿਲ ਰਿਹਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਆਪਣੇ ਛੋਟੇ ਛੋਟੇ ਬੱਚੇ ਤਿੰਨ ਤਿੰਨ ਮਹੀਨਿਆਂ ਦੇ ਸੁੱਖ ਨਾਲ ਤਿੰਨ ਤਿੰਨ ਪੌਣੇ ਤਿੰਨ ਤਿੰਨ ਲੱਖ ਦੇ ਜਿਹੜੇ ਆਪਾਂ ਸੇਲ ਕਰਦੇ ਹਾਂ ਜੀ।
ਕੁੜੀਆਂ ਨੂੰ, ਬੀਬੀਆਂ ਨੂੰ ਬੜਾ ਸ਼ੌਂਕ ਹੁੰਦਾ, ਪਰ ਉਹ ਦੱਬ ਲੈਂਦੇ ਵੀ ਰਹਿਣ ਦੇ, ਕੀ ਕਿਵੇਂ ਲੱਗੂਗਾ।
ਨਹੀਂ, ਦੇਖੋ ਜੀ, ਜੋ ਆਪਾਂ ਹਨਾ ਸ਼ੌਂਕ ਆਪਾਂ ਨੂੰ ਕਿਉਂ ਦੱਬਣਾ, ਆਪਾਂ ਵੀ ਆਪਾਂ ਵੀ ਮਤਲਬ ਮਰਦਾਂ ਦੇ ਬਰਾਬਰ ਸਾਰਾ ਕੁਝ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ।
ਇਹ ਤਾਂ ਸੰਗਦੇ ਸੀ ਪਹਿਲਾਂ, ਆਖੇ ਲੋਕ ਐ ਆਖਣਗੇ ਆਖਣਗੇ। ਮੈਂ ਕਿਹਾ ਵੀ ਜੀ ਤੈਨੂੰ ਚੰਗਾ ਲੱਗਦਾ ਤੁਸੀਂ ਚੜ੍ਹ ਜਾਓ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ। ਲੋਕ ਤਾਂ ਬਹੁਤ ਬਹੁਤ ਕੁਝ ਕਹਿੰਦੇ ਹੁੰਦੇ ਹੈਗੇ, ਤੇ ਜੇ ਤੁਹਾਨੂੰ ਵਧੀਆ ਲੱਗਦਾ ਚੜੋ ਤੁਸੀਂ।
ਅੱਜ ਤੁਹਾਨੂੰ ਮਿਲਵਾਨੇ ਆ ਐਸੀ ਬੀਬੀ ਦੇ ਨਾਲ ਜਿਹੜੇ ਘੋੜੀਆਂ ਦੀ ਸ਼ੌਕੀਨ ਹੈ। ਪੂਰਾ ਪਰਿਵਾਰ ਹੀ ਘੋੜੇ ਪਾਲਦਾ ਹੈ, ਘੋੜੀਆਂ ਪਾਲਦਾ ਹੈ, ਪਰ ਇਸ ਘਰ ਦੀ ਬੀਬੀ ਰਾਜਪਾਲ ਕੌਰ, ਜਿਨ੍ਹਾਂ ਨੂੰ ਘੋੜੀਆਂ ਵਾਲੀ ਸਰਦਾਰਨੀ ਦੇ ਨਾਮ ਨਾਲ ਜਾਣਿਆ ਜਾਂਦਾ, ਤਾਂ ਅੱਜ ਤੁਹਾਨੂੰ ਤਸਵੀਰ ਦਿਖਾਣਾ ਇਸ ਪੂਰੇ ਪਰਿਵਾਰ ਦੀ। ਦੇਖ ਰਹੇ ਹੋ ਤੁਸੀਂ ਇਸ ਵਕਤ ਜਿਹਨੇ ਤਸਵੀਰ ਦੇਖ ਰਹੇ ਹੋ ਰਾਜਪਾਲ ਕੌਰ ਹੈ, ਤੇ ਇਹ ਪੂਰਾ ਪਰਿਵਾਰ ਘੋੜਿਆਂ ਦਾ ਸ਼ੌਕੀਨ ਹੈ, ਘੋੜੀਆਂ ਦਾ ਸ਼ੌਕੀਨ ਹੈ। ਤੇ ਖਾਸ ਤੌਰ ਤੇ ਰਾਜਪਾਲ ਕੌਰ ਜੀ ਨੇ, ਜਿਹੜੇ ਬੀਬੀ ਜੀ ਨੇ, ਇਹਨਾਂ ਨੂੰ ਬੜਾ ਸ਼ੌਂਕ ਹੈ ਭੈਣ ਜੀ ਨੂੰ ਘੋੜ ਸਵਾਰੀ ਕਰਨ ਦਾ। ਬੜੇ ਲੰਬੇ ਅਰਸੇ ਤੋਂ, ਪਿਛਲੇ ਵੀਹ ਸਾਲਾਂ ਤੋਂ ਇਹ ਜਿਹੜੇ ਹੈ ਘੋੜੇ ਪਾਲਦੇ ਆ ਰਹੇ ਆ। ਤਾਂ ਇਹ ਪੂਰਾ ਪਰਿਵਾਰ ਹੀ ਹੈ। ਬਾਈ ਹਰਦੇਵ ਸਿੰਘ ਜੀ ਵੀ ਨਾਲ ਨੇ। ਤਾਂ ਘੋੜੀਆਂ ਵਾਲੇ ਸਰਦਾਰ ਤੁਸੀਂ ਦੇਖਿਆ, ਤੁਹਾਨੂੰ ਘੋੜੀਆਂ ਵਾਲੀ ਸਰਦਾਰਨੀ ਨਾਲ ਤੁਹਾਨੂੰ ਅਸੀਂ ਮਿਲਵਾ ਰਹੇ ਹਾਂ। ਗੁਰਸਿੱਖ ਪਰਿਵਾਰ ਹੈ ਪੂਰਾ, ਗੁਰਜੋਤ ਇਹਨਾਂ ਦਾ ਬੇਟਾ ਹੈਗਾ, ਤੇ ਨੁਕਰੀ ਘੋੜੀਆਂ ਇਹਨਾਂ ਨੇ ਰੱਖੀਆਂ ਹੋਈਆਂ। ਤਾਂ ਜਦੋਂ ਇਹ ਘੋੜਸਵਾਰੀ ਇਹਨਾਂ ਦੇ ਉੱਤੇ ਕਰਦੇ ਆ ਤਾਂ ਲੋਕ ਦੇਖ ਕੇ ਹੈਰਾਨ ਹੋ ਜਾਂਦੇ, ਕਿਉਂਕਿ ਅਕਸਰ ਜਿਹੜੇ ਬੰਦੇ ਹੈਗੇ ਉਹ ਘੋੜੇ ਭਜਾਉਂਦੇ, ਪਰ ਕਿਤੇ ਨਾ ਕਿਤੇ ਬੀਬੀਆਂ ਘਰਾਂ ਦੇ ਕੰਮ ਦੇ ਨਾਲ ਨਾਲ ਇਹਨਾਂ ਘੋੜੀਆਂ ਦਾ ਵੀ ਸ਼ੌਂਕ ਰੱਖਦੀਆਂ ਨੇ। ਤਾਂ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਰਾਜਪਾਲ ਕੌਰ, ਜਿਨ੍ਹਾਂ ਦੀ ਤਸਵੀਰ ਦਿਖਾ ਰਿਹਾ ਮੈਂ, ਗੁਰਜੋਤ ਇਹਨਾਂ ਦਾ ਬੇਟਾ ਤੇ ਬਾਈ ਹਰਦੇਵ ਜੀ ਵੀ ਨਾਲ ਹੈਗੇ ਨੇ। ਇਹ ਪੂਰਾ ਪਰਿਵਾਰ ਹੈ। ਪੂਰੇ ਪਰਿਵਾਰ ਨੇ ਘੋੜੀਆਂ ਦਾ ਜਿਹੜਾ ਸ਼ੌਂਕ ਸੀਗਾ ਇਹਨਾਂ ਦਾ, ਪਰ ਉਹ ਸ਼ੌਂਕ ਨੂੰ ਕਿਤੇ ਨਾ ਕਿਤੇ ਕਿੱਤੇ 'ਚ ਬਦਲ ਲਿਆ। ਤਾਂ ਘੋੜੀ ਦੇ ਉੱਤੇ ਬੈਠ ਕੇ ਜਦੋਂ ਇਹ ਘੋੜੀ ਦੀ ਸਵਾਰੀ ਕਰਦੇ ਆ ਤਾਂ ਲੋਕ, ਪਿੰਡ ਦੇ ਲੋਕ ਵੀ ਹੱਕੇ ਬੱਕੇ ਰਹਿ ਜਾਂਦੇ ਕਿ ਬੀਬੀ ਘਰਾਂ ਦੇ ਕੰਮ ਦੇ ਨਾਲ ਨਾਲ ਜਿਹੜੀ ਹੈ ਘੋੜਸਵਾਰੀ ਦਾ ਵੀ ਸ਼ੌਂਕ ਰੱਖਦੇ ਆ। ਤਾਂ ਬਹੁਤ ਵਧੀਆ ਨਸਲ, ਨੁਕਰੀ ਨਸਲ ਦੀ ਇਹ ਘੋੜੀਆਂ ਨੇ, ਜਿਹੜੀਆਂ ਇਹਨਾਂ ਦੇ ਇਸ਼ਾਰੇ ਦੇ ਉੱਤੇ ਚੱਲਦੀਆਂ, ਇੱਕ ਆਵਾਜ਼ ਦੇ ਉੱਤੇ ਇਹਨਾਂ ਦੇ ਪਹੁੰਚ ਜਾਂਦੀਆਂ।
ਤਾਂ ਰਾਜਪਾਲ ਕੌਰ ਜੀ ਇਹ ਜਿੰਨੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਨੁਕਰੀ ਘੋੜੀਆਂ ਦੇ ਸ਼ੌਕੀਨ ਹੈ ਪੂਰਾ ਪਰਿਵਾਰ। ਤਾਂ ਪੂਰੇ ਪਰਿਵਾਰ ਨਾਲ ਹੀ ਗੱਲ ਕਰਾਂਗੇ। ਪਹਿਲਾਂ ਸਭ ਤੋਂ ਪਹਿਲਾਂ ਰਾਜਪਾਲ ਕੌਰ ਜੀ ਨਾਲ ਗੱਲ ਕਰਦੇ ਹਾਂ, ਕਿਉਂਕਿ ਬੜਾ ਇੱਕ ਸ਼ੌਂਕ ਜਿਹੜਾ ਹੈਗਾ ਬੜੇ ਪਰਿਵਾਰਾਂ ਨੂੰ ਹੈਗਾ, ਪਰ ਬੀਬੀਆਂ ਘੋੜਸਵਾਰੀ ਬਹੁਤ ਘੱਟ ਕਰਦੀਆਂ, ਪਰ ਕਰਦੀਆਂ ਵੀ ਹੈ ਤਾਂ ਬੜੀ ਬਾਕਮਾਲ ਕਰਦੀਆਂ। ਬਿਲਕੁਲ ਮੈਂ ਸਹੀ ਕਹਿ ਰਿਹਾ ਜੀ, ਬਹੁਤ ਸ਼ੌਂਕ ਘੱਟ ਹੈ ਬੀਬੀਆਂ ਨੂੰ, ਪਰ ਜਿਹੜੀਆਂ ਘੋੜਸਵਾਰੀ ਕਰਦੀਆਂ ਉਹ ਵੀ ਬਾਕਮਾਲ ਕਰਦੀਆਂ।
ਹਾਂਜੀ ਹਾਂਜੀ।
ਇਹ ਕਿਵੇਂ ਤੁਹਾਨੂੰ ਸ਼ੌਂਕ ਪਿਆ ਘੋੜਸਵਾਰੀ ਦਾ ਜੀ?
ਦੇਖੋ ਜੀ, ਇਹ ਸ਼ੁਰੂ ਤੋਂ ਹੀ ਮੈਨੂੰ ਬਚਪਨ ਤੋਂ ਹੀ ਸ਼ੌਕ ਸੀ ਕਿਉਂਕਿ ਮੇਰੇ ਪੇਕੇ ਘੋੜੀਆਂ ਰੱਖਦੇ ਹੁੰਦੇ ਸੀ ਤੇ ਦੋ ਹਜ਼ਾਰ ਦੇ ਵਿੱਚ ਮੇਰੀ ਮੈਰਿਜ ਹੁੰਦੀ ਹੈ ਤੇ ਦੋ ਹਜ਼ਾਰ ਦੇ ਚਾਰ ਦੋ ਹਜ਼ਾਰ ਚਾਰ ਦੇ ਵਿੱਚ ਜਿਹੜਾ ਅਸੀਂ ਘੋੜੀਆਂ ਦਾ ਕੰਮ ਉਹ ਸਟਾਰਟ ਰਲ ਮਿਲ ਕੇ ਕੀਤਾ ਜੀ। ਉਸ ਤੋਂ ਬਾਅਦ ਬਸ ਆਪਣਾ ਬੇਟਾ ਜੀ ਨਾਲ ਹੀ ਹੈ।
ਕਿਵੇਂ ਦਾ ਸਫ਼ਰ ਰਿਹਾ ਇਹ ਚੀਜ਼ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਪਹਿਲਾਂ ਦੋ ਚਾਰ ਸਾਲ ਤਾਂ ਜ਼ਰੂਰ ਤਕਲੀਫ ਆਉਂਦੀ ਆ, ਆਪਾਂ ਨੂੰ ਸਾਂਭ ਸੰਭਾਈ ਦਾ ਨਹੀਂ ਪਤਾ ਲੱਗਦਾ ਹਨਾ, ਤੇ ਹੁਣ ਮਹਾਰਾਜ ਦੀ ਕਿਰਪਾ ਜੀ ਬੱਚੇ।
ਵਧੀਆ ਲੱਗਦਾ ਹੁਣ?
ਹਾਂਜੀ
ਅੱਛਾ, ਅਸੀਂ ਦੇਖ ਰਹੇ ਤੁਹਾਡੀ ਆਵਾਜ਼ ਬਹੁਤ ਪਛਾਣਦੀ ਹੈ ਇਹ ਘੋੜੀਆਂ।
ਹਾਂਜੀ ਹਾਂਜੀ, ਇਹ ਛੋਟੇ ਛੋਟੇ ਬੱਚੇ ਹੀ ਆਪਣੇ ਪਾਲੇ ਹੋਏ ਆ ਘਰੇ। ਘੋੜੀਆਂ ਸਾਡੀਆਂ ਸੂਈਆਂ ਤੇ ਲਾਇਆ ਹੋਈਆਂ ਤਿੰਨ, ਉਹਨਾਂ ਦੇ ਬੱਚੇ ਆ ਜੀ ਇਹ। ਜਦੋਂ ਜ਼ਿਆਦਾ ਥੋੜਾ ਜਿਹਾ ਹੋ ਜਾਂਦਾ ਵੀ ਜਗ੍ਹਾ ਦੀ ਸ਼ਾਰਟ ਹੋ ਜਾਂਦੀ ਆ, ਉਦੋਂ ਫਿਰ ਆਪਾਂ ਸੇਲ ਕਰਦੇ ਆ ਇੱਕ ਅੱਧਾ ਬੱਚਾ। ਤੇ ਇਹ ਆਪਣੀ ਲక్ష్ਮੀ ਆਪਣੀ ਮਤਲਬ ਵੀਹ ਮਹੀਨਿਆਂ ਦੀ ਹੋ ਗਈ।
ਅੱਛਾ, ਇਹਦਾ ਨਾਮ ਲక్ష్ਮੀ।
ਹਾਂਜੀ, ਇਹ ਘਰੇ ਪਾਲੀ ਹੋਈ।
ਅੱਛਾ, ਇਹ ਕਿਵੇਂ, ਕਿਉਂਕਿ ਬਹੁਤ ਸਿਆਣਾ ਜਾਨਵਰ ਹੈ ਇਹ ਵੀ, ਬੱਚਿਆਂ ਤਰ੍ਹਾਂ ਪਾਲਣਾ ਪੈਂਦਾ, ਪਰਿਵਾਰ ਦੀ ਜ਼ਿੰਮੇਵਾਰੀਆਂ ਵੀ ਹੈਗੀਆਂ, ਘਰ ਵੀ ਸੰਭਾਲਣਾ ਹੈ, ਬੱਚੇ ਦੀ ਪੜ੍ਹਾਈ ਲਿਖਾਈ, ਬਜ਼ੁਰਗਾਂ ਦੀ ਦੇਖਭਾਲ, ਉਸ ਤੋਂ ਬਾਅਦ ਸਭ ਤੋਂ ਵੱਡੀ ਸੇਵਾ ਇਹਨਾਂ ਦੀ ਵੀ ਕਰਨੀ ਪੈਂਦੀ ਹੈ ਤੁਹਾਨੂੰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂ ਹਾਂਜੀ ਹਾਂਜੀ। ਦੇਖੋ ਜੀ, ਮੈਨੂੰ ਤਾਂ ਸ਼ੌਂਕ ਦੇ ਨਾਲ ਨਾਲ ਹਨਾ ਕੁਛ ਔਖਾ ਨਹੀਂ ਲੱਗਦਾ। ਆਪਣਾ ਸ਼ੌਂਕ ਹੁੰਦਾ ਜਿਹੜਾ ਕੰਮ ਧੰਦਾ ਜਿਹੜਾ ਹੈਗਾ ਉਹ ਮਤਲਬ ਆਪਾਂ ਆਪਦਾ ਉਦੋਂ ਪਹਿਲਾਂ ਉੱਠ ਕੇ ਨਿਬੇੜ ਲਈਦਾ, ਤੇ ਇਹਨਾਂ ਦਾ ਜਿਹੜਾ ਟਾਈਮ ਹੈ ਇਹਨਾਂ ਵਾਸਤੇ ਵੱਖਰਾ ਹੀ ਹੈ ਜੀ।
ਹੂੰ ਵਧੀਆ ਲੱਗਦਾ।
ਹਾਂਜੀ ਹਾਂਜੀ
ਅੱਛਾ, ਕੀ ਟਾਈਮ ਕੱਢਦੇ ਹੋ? ਕਿ ਸਵੇਰੇ ਅਸੀਂ ਦੇਖ ਰਹੇ ਹਾਂ ਕਾਫੀ ਵੱਡਾ ਸੁੱਖ ਨਾਲ ਘਰ ਹੈਗਾ ਤੇ ਕੰਮ ਇੱਥੇ ਬਹੁਤ ਹੁੰਦੇ ਹੋਣੇ, ਪਰਿਵਾਰ ਦੇ ਵੀ ਤੇ ਘੋੜੀਆਂ ਦੇ ਵੀ।
ਹਾਂਜੀ। ਕੰਮ ਤਾਂ ਦੇਖੋ ਬਸ ਵਾਹਿਗੁਰੂ ਦੀ ਕਿਰਪਾ ਜੀ, ਮੈਨੂੰ ਤਾਂ ਤਿੰਨ ਵਜੇ ਜਾਗ ਆ ਜਾਂਦੀ ਤਾਂ ਤਿੰਨ ਵਜੇ ਉੱਠ ਕੇ ਆਪਾਂ ਕੰਮ ਧੰਦੇ ਲੱਗ ਜਾਈਦਾ ਜੀ। ਜੇ ਸਾਢੇ ਤਿੰਨ ਜਾਗ ਆ ਗਈ ਤਾਂ ਸਾਢੇ ਤਿੰਨ ਜੀ। ਹਾਂਜੀ,
ਅੱਛਾ,
ਤੇ ਬਾਅਦ ਚੋਂ ਮੈਂ ਉਧਰ ਕੰਮ ਪਹਿਲਾਂ ਨਿਬੇੜ ਕੇ ਤੇ ਪੰਜ ਵਜੇ ਨੂੰ ਇਹਨਾਂ ਦਾ ਘੋੜੀਆਂ ਦਾ ਕੰਮ ਵੀ ਅਸੀਂ ਸਾਰਾ ਨਿਬੇੜ ਦਿੰਨੇ ਆ ਜੀ। ਆਪ ਹੀ ਇਹਨਾਂ ਦਾ ਜਿਹੜਾ ਗੋਹਾ ਲਿੱਦ ਵਗੈਰਾ ਜੋ ਸਫਾਈ ਇਹਨਾਂ ਦੇ ਕਮਰਿਆਂ ਦੀ ਕਰਨੀ ਆ, ਉਹ ਮੈਂ ਆਪ ਕਰਦੀ ਹਾਂ ਜੀ।
ਕਹਿੰਦੇ ਬਹੁਤ ਮਿਹਨਤ ਹੁੰਦੀ ਹੈ ਕੋਈ ਵੀ ਕੰਮ ਤੁਸੀਂ ਕਰਨਾ ਹੈ। ਜਦੋਂ ਸਟਾਰਟਿੰਗ ਵੀ ਪੰਦਰਾਂ ਵੀਹ ਸਾਲ ਤੋਂ ਤੁਸੀਂ ਪਹਿਲਾਂ ਸ਼ੁਰੂ ਕੀਤਾ ਸੀ ਕੰਮ ਇਹ, ਉਦੋਂ ਸ਼ੌਂਕ ਸੀਗਾ, ਹੁਣ ਕਿੱਤੇ 'ਚ ਬਦਲ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਲੱਗਦਾ ਹੈ ਮਿਹਨਤ ਦਾ ਫਲ ਮਿਲ ਰਿਹਾ ਇਸ ਚੀਜ਼।
ਆਪਣੇ ਛੋਟੇ ਛੋਟੇ ਬੱਚੇ ਤਿੰਨ ਤਿੰਨ ਮਹੀਨਿਆਂ ਦੇ ਸੁੱਖ ਨਾਲ ਤਿੰਨ ਤਿੰਨ ਪੌਣੇ ਤਿੰਨ ਤਿੰਨ ਲੱਖ ਦੇ ਜਿਹੜੇ ਆਪਾਂ ਸੇਲ ਕਰਦੇ ਹਾਂ ਜੀ। ਹਾਂਜੀ
ਇਹ ਖਾਣ ਪਾਣ ਵੀ ਬੜਾ ਧਿਆਨ ਰੱਖਣਾ ਪੈਂਦਾ ਇਹਨਾਂ ਦਾ। ਤੇ ਮੈਂ ਇਹ ਪੁੱਛਣਾ ਚਾਹ ਰਿਹਾ ਸੀ, ਜਦੋਂ ਪਹਿਲੀ ਵਾਰ ਤੁਸੀਂ ਘੋੜੀ ਤੇ ਬੈਠ ਕੇ ਸਵਾਰੀ ਕੀਤੀ, ਪਿੰਡ ਦੀ ਬੀਬੀਆਂ ਬੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਹੋਣੀਆਂ ਵੀ ਲੈ ਵੀ ਇਹ ਤਾਂ ਘੋੜੀ ਦੇ ਵੀ ਸਵਾਰੀ ਕਰਨ ਲੱਗ ਗਏ। ਸੁਣੀਆਂ ਇਹ ਗੱਲਾਂ, ਕਿਵੇਂ ਦਾ ਲੱਗਿਆ ਜੀ?
ਹਾਂਜੀ। ਦੇਖੋ, ਨਹੀਂ ਬਹੁਤ ਵਧੀਆ ਹੀ ਲੱਗਿਆ ਜੀ ਸਾਰੇ ਆਪਣੇ ਆਸ ਗੁਆਂਢ ਨੂੰ ਤਾਂ। ਵੈਸੇ ਮੈਂ ਬਾਹਲੀ ਦੂਰ ਕਦੇ ਲੈ ਕੇ ਨਹੀਂ ਗਈ ਤੇ ਮਤਲਬ ਇਹ ਸਾਰੇ ਆਪਣੇ ਆਪ ਦੇ ਘਰ ਨੇ, ਬਹੁਤ ਵਧੀਆ ਲੱਗਦਾ ਇਹਨਾਂ ਨੂੰ ਵੀ। ਉਹ ਸਮਾਂ ਦੀ ਮੈਨੂੰ ਵੀ ਕਹਿੰਦੇ ਵੀ ਤੂੰ ਕੱਲੀ ਮਤਲਬ ਘੋੜਸਵਾਰੀ ਕਰਦੀ ਆ, ਸਾਨੂੰ ਵੀ ਕਦੇ ਸੱਦ ਲਿਆ ਕਰ, ਜਦੋਂ ਪੱਤਰਕਾਰ ਵੀਰ ਆਉਂਦੇ ਆ ਸਾਨੂੰ ਵੀ ਕਦੇ ਬੁਲਾ ਲਿਆ ਕਰ। ਤੇ ਸਾਰਿਆਂ ਨੂੰ ਬੜਾ ਸ਼ੌਂਕ ਆ ਜੀ, ਮੇਰੇ ਜਿਹੜੇ ਰਿਸ਼ਤੇਦਾਰ ਭੈਣ ਭਰਾ ਆਂਢ ਗੁਆਂਢ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਆ ਜੀ।
ਅੱਛਾ, ਪਹਿਲੀ ਵਾਰ ਜਦੋਂ ਤੁਸੀਂ ਗਏ ਹੋ, ਇਹ ਕਿਸੇ ਨੇ ਸਿਖਾਈ ਹੈ ਘੋੜਸਵਾਰੀ ਜਾਂ ਖੁਦ ਆਪ ਹੀ ਸਿੱਖੇ ਹੋ?
ਨਹੀਂ ਦੇਖੋ ਜੀ, ਇਹ ਜੋ ਜੋਤ ਸੀ, ਜੋਤ ਦੇ ਡੈਡੀ ਜਦੋਂ ਇਹ ਸਵਾਰੀ ਕਰਦੇ ਤੇ ਮੈਂ ਕੋਲ ਹੀ ਖੜਦੀ ਸੀ। ਮੇਰੀ ਆਦਤ ਨਹੀਂ ਵੀ ਵੀ ਮੈਂ ਜਾਨਵਰ ਕੁਛ ਕਰਦੇ ਆ ਤੇ ਮੈਂ ਹੋਰ ਨਹੀਂ ਕੋਈ ਕੰਮ ਕਰਦੀ, ਉਹਨਾਂ ਚਿਰ ਮੈਂ ਇੱਧਰ ਵਿੱਚ ਹੀ ਰਹਿਣਾ ਹੁੰਦਾ ਜੀ।
ਹੂੰ
ਤੇ ਮੈਂ ਜਦੋਂ ਇਹਨਾਂ ਨੇ ਜੋਤ ਨੇ ਸਵਾਰੀ ਕਰਨੀ, ਇਹਨਾਂ ਡੈਡੀ ਨੇ ਕਰਨੀ, ਤੇ ਮੈਂ ਇਹਨਾਂ ਨੂੰ ਕਹਿਣਾ ਵੀ ਦੇਖੀ ਤੁਸੀਂ ਹਨਾ ਕਿੰਨਾ ਵਧੀਆ ਲੱਗਿਆ ਹੋਣਾ, ਤੇ ਇਹਨਾਂ ਨੇ ਕਹਿਣਾ ਵੀ ਮੈਨੂੰ, ਇਹ ਕਹਿੰਦੇ ਤੁਸੀਂ ਵੀ ਚੜ੍ਹ ਜਾਓ ਫਿਰ।
ਹੂੰ
ਹਾਂਜੀ, ਇੱਕ ਦਿਨ ਫਿਰ ਮੈਂ ਇਹਨਾਂ ਨੇ ਗੱਦੀ ਪਾਈ ਤੇ ਮੈਨੂੰ ਬਿਠਾਤਾ। ਫਿਰ ਮੈਂ ਉਦੋਂ ਤਾਂ ਪਹਿਲੇ ਦਿਨ ਤਾਂ ਬਹੁਤ ਦੂਰ ਲੈ ਗਈ ਸੀ ਜੀ।
ਅੱਛਾ,
ਹਾਂਜੀ, ਤੇ ਹੁਣ ਇਹ ਸੂਣ ਵਾਲੀ ਕਰਕੇ ਥੋੜਾ ਜਿਹਾ ਘੱਟ ਚੜ੍ਹਦੇ ਕਿ ਗਰਮੀ।
ਲੋਕ ਵੀ ਦੇਖਦੇ ਹੋਣੇ ਰਾਹ ਜਾਂਦੇ ਜਿਹੜੇ ਕਾਰਾਂ ਮੋਟਰਸਾਈਕਲਾਂ ਦੇ ਵੀ ਬੀਬੀ ਜਾ ਰਹੇ ਅੱਜ।
ਹਾਂਜੀ, ਵੈਸੇ ਹੁਣ ਸਾਰਿਆਂ ਨੂੰ ਪਤਾ ਹੀ ਆ ਕਿਉਂਕਿ ਕਾਫੀ ਟਾਈਮ ਹੋ ਗਿਆ।
ਪਰ ਪਹਿਲੀ ਪਹਿਲੀ ਵਾਰ ਤਾਂ ਦੇਖ ਕੇ ਹਰ ਕੋਈ ਹੈਰਾਨ ਹੋ ਹੀ ਜਾਂਦਾ ਨਾ। ਪਹਿਲੀ ਵਾਰ ਤਾਂ ਰਿਸ਼ਤੇਦਾਰ ਪਰਿਵਾਰ ਵਾਲੇ ਜਿੰਨੇ ਉਹ ਵੀ ਹੈਰਾਨ ਹੁੰਦੇ ਵੀ ਲਓ ਜੀ।
ਹਾਂਜੀ ਹਾਂਜੀ, ਇਹ ਤਾਂ ਹੈ। ਹਾਂਜੀ, ਸਾਰੇ ਐਂ ਕਹਿੰਦੇ ਆ ਵੀ ਤੂੰ ਤੈਨੂੰ ਡਰ ਨਹੀਂ ਲੱਗਦਾ ਹਾਏ ਵੀ ਇਹ ਜੇ ਖੁੱਲ ਜਾਣ, ਜੇ ਤੇਰੇ ਦੜਾ ਮਾਰਨ, ਤੂੰ ਕੱਲੀ ਨਾ ਪਾਣੀ ਪਿਆਇਆ ਕਰ, ਤੂੰ ਕੱਲੀ ਇਹਨਾਂ ਨੂੰ ਨਾ ਛੇੜਿਆ ਕਰ।
ਹੂੰ
ਮੈਂ ਕਿਹਾ ਮੈਨੂੰ ਕੋਈ ਡਰ ਨਹੀਂ ਲੱਗਦਾ, ਮੈਨੂੰ ਇਹ ਕੁਛ ਨਹੀਂ ਕਹਿੰਦੇ, ਹਜੇ ਇਹਨਾਂ ਨਾਲ ਹਰਖ ਜਾਂਦੇ ਸਾਰਿਆਂ ਨਾਲ, ਮੇਰੇ ਨਾਲ ਬਿਲਕੁਲ ਹੀ ਨਹੀਂ ਜੀ।
ਕਿੰਨਾ ਕੁ ਪਿਆਰ ਪੈ ਗਿਆ ਇਹਨਾਂ ਜਾਨਵਰਾਂ ਦੇ ਨਾਲ, ਬੜਾ ਸਿਆਣਾ ਤੇ ਬੜਾ ਸੋਹਣਾ ਇਹ ਘੋੜੀਆਂ ਹੈਗੀਆਂ।
ਬਹੁਤ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਇਹਨਾਂ ਦਾ ਬਸ ਦੇਖਭਾਲ ਸਾਰਾ ਦਿਨ ਲੱਗੇ ਰਹੀਦਾ। ਕਦੇ ਕਿਸੇ ਨੂੰ ਪਾਣੀ ਪਿਆ ਤਾ, ਜੇ ਹੁਣ ਜ਼ਿਆਦਾ ਗਰਮੀ ਸੀ ਇਹਨਾਂ ਨੂੰ ਦੁਪਹਿਰੇ ਪਾਣੀ ਪਿਆ ਕੇ ਇਹਨਾਂ ਦੇ ਕਮਰਿਆਂ ਦੇ ਵਿੱਚ ਛਿੜਕਾਅ ਕਰਨਾ, ਸਾਰਾ ਆਹ ਮੂਹਰੋਂ ਅੱਗੋਂ ਛਿੜਕਣਾ ਵੀ ਇਹਨਾਂ ਨੂੰ ਠੰਡੀ ਹਵਾ ਆਵੇ। ਜਾਂ ਬਸ ਇਹ ਖੇਤ ਹੋਣ ਤਾਂ ਇਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ ਵੀ ਸਾਡੇ ਘਰੇ ਘੋੜੀਆਂ ਜਾਂ ਉਹਨਾਂ ਨੂੰ ਧੁੱਪ ਜਾਂ ਛਾਂ, ਕੁਝ ਨਹੀਂ, ਸਾਰਾ ਕੁਝ ਮੈਂ ਆਪ ਕਰਨਾ ਜੀ।
ਪਰ ਲੱਗਦਾ ਹੈ ਗੁਰਸਿੱਖ ਪਰਿਵਾਰ ਆ, ਲੱਗਦਾ ਵਾਹਿਗੁਰੂ ਦੀ ਕਿਰਪਾ ਹੀ ਹੈਗੀ, ਐਡੀ ਵੱਡੀ ਸੇਵਾ ਲਾਈ ਹੋਈ ਉਹਨਾਂ ਨੇ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਜੀ, ਵਾਹਿਗੁਰੂ ਦੀ ਕਿਰਪਾ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਦਾ ਹਨਾ।
ਨਹੀਂ ਹੋ ਸਕਦਾ।
ਹਾਂਜੀ, ਮਹਾਰਾਜ ਦੀ ਬਹੁਤ ਫੁੱਲ ਕਿਰਪਾ ਜੀ ਆਪਣੇ, ਬਸ ਚੜ੍ਹਦੀ ਕਲਾ 'ਚ ਹੀ ਆ।
ਅੱਛਾ, ਕੀ ਲੋਕਾਂ ਨੂੰ ਕੀ ਕਹਿਣਾ, ਜੋ ਸ਼ੌਂਕ ਬਹੁਤ ਹੈਗਾ ਕੁੜੀਆਂ ਨੂੰ, ਬੀਬੀਆਂ ਨੂੰ ਬੜਾ ਸ਼ੌਂਕ ਹੁੰਦਾ, ਪਰ ਉਹ ਦੱਬ ਲੈਂਦੇ ਵੀ ਰਹਿਣ ਦੇ, ਕੀ ਕਿਵੇਂ ਲੱਗੂਗਾ, ਉਹਨਾਂ ਨੂੰ ਕੀ ਕਹੋਗੇ?
ਹਾਂਜੀ ਹਾਂਜੀ, ਨਹੀਂ ਦੇਖੋ ਜੀ, ਜੋ ਆਪਾਂ ਹਨਾ ਸ਼ੌਂਕ ਆਪਾਂ ਨੂੰ ਕਿਉਂ ਦੱਬਣਾ, ਆਪਾਂ ਵੀ ਆਪਾਂ ਵੀ ਮਤਲਬ ਮਰਦਾਂ ਦੇ ਬਰਾਬਰ ਸਾਰਾ ਕੁਝ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ। ਵੀ ਉਧਰ ਰਾਜਸਥਾਨ ਵੱਲ ਵੀ ਔਰਤਾਂ ਖੇਤਾਂ 'ਚ ਕੰਮ ਵੀ ਤਾਂ ਕਰਦੀਆਂ, ਆਪਣੇ ਚਲੋ ਇੱਧਰ ਨਹੀਂ ਰਿਵਾਜ ਖੇਤਾਂ 'ਚ ਕੰਮ ਕਰਨ ਦਾ, ਆਪਾਂ ਘਰੇ ਇਹਨਾਂ ਦੀ ਪੂਰੀ ਹੈਲਪ ਕਰ ਸਕਦੇ ਹਾਂ।
ਹੂੰ
ਇਹ ਖੇਤ ਕੰਮ ਕਰਨਗੇ ਤਾਂ ਆਪਾਂ ਘਰੇ ਜੋ ਵੀ ਕੰਮ ਆਪਦਾ ਵਧੀਆ ਕਰੋ, ਜਾਨਵਰ ਪਸ਼ੂ ਪੰਛੀ ਜੋ ਰੱਖਿਆ ਦੇਖਭਾਲ ਕਰੋ, ਇਹਨਾਂ ਦਾ ਕੋਈ ਸੰਗ ਨਹੀਂ ਸ਼ਰਮ ਨਹੀਂ, ਆਪਦੀ ਕੰਮ ਧੰਦਾ ਆਪਦਾ ਇੱਧਰ ਕੰਮ।
ਅੱਛਾ, ਪਹਿਲਾਂ ਪਹਿਲਾਂ ਸ਼ੌਂਕ ਸੀਗਾ, ਹੁਣ ਇਹ ਫਾਰਮ ਵੀ ਤੁਸੀਂ ਬਣਾਇਆ, ਕਿਸ ਨਾਮ ਤੇ ਫਾਰਮ ਬਣਾਇਆ ਹੋਇਆ?
ਹਾਂਜੀ ਹਾਂਜੀ, ਬਸ ਫਾਰਮ ਜੋਤ ਸਟੱਡ ਫਾਰਮ ਦੇ ਨਾਂ ਤੇ ਜੀ।
ਜੋਤ ਸਟੱਡ ਫਾਰਮ।
ਹਾਂਜੀ
ਅੱਛਾ, ਮਤਲਬ ਸੇਲ ਵੀ ਕਰਦੇ ਹੋ ਘੋੜੀਆਂ ਜਿਹੜੀਆਂ ਵਛੇਰੀਆਂ ਹੈਗੀਆਂ।
ਹਾਂਜੀ ਹਾਂਜੀ, ਆਪਣੀ ਮਤਲਬ ਪਹਿਲਾਂ ਆਪਾਂ ਸੇਲ ਇੱਕ ਬੱਚੀ ਕੀਤੀ ਹੈ ਤੇ ਆਪਣੀ ਹੁਣ ਇਹ ਜਿਹੜੀ ਹੈਗੀ ਚਾਂਦਨੀ, ਇਹ ਸੇਲ ਹੋ ਗਈ ਜੀ ਪਰਸੋਂ, ਤੇ ਮੰਗਲਵਾਰ ਨੂੰ ਉਹਨਾਂ ਨੇ ਲੈ ਜਾਣੀ ਹੈ ਜੀ।
ਮੈਨੂੰ ਲੱਗਦਾ ਤੁਹਾਡੇ ਤੇ ਵੀ ਪੂਰੀ ਕਿਰਪਾ ਹੈ ਵਾਹਿਗੁਰੂ ਦੀ, ਡਬਲ ਟ੍ਰਿਪਲ ਟ੍ਰਿਪਲ ਕੰਮ ਤੁਸੀਂ ਆਪਣੇ ਸਿਰ ਲਏ ਹੋਏ ਆ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਜੀ, ਵਾਹਿਗੁਰੂ ਦੀ ਕਿਰਪਾ ਹੀ ਆਪਣੇ ਤੇ ਤਾਂ। ਕਦੇ ਮੈਨੂੰ ਕਦੇ ਕਿਸੇ ਕੰਮ ਤੇ ਗੁੱਸਾ ਨਹੀਂ ਆਇਆ। ਜੇ ਉਧਰ ਮੈਂ ਰੋਟੀ ਬਣਾ ਕੇ ਹਟੀ ਆਂ ਤੇ ਇਹਨਾਂ ਨੂੰ ਧੁੱਪ ਆਈ ਹੁੰਦੀ ਇੱਧਰ, ਤੇ ਇਹ ਹੈ ਨਹੀਂ ਘਰੇ, ਤਾਂ ਮੈਂ ਉਧਰੋਂ, ਹਾਂਜੀ, ਉਹਨਾਂ ਨੂੰ ਤਾਂ ਮੈਂ ਸਵੇਰ ਚਾਰ ਵਜੇ ਚਾਹ ਬਣਾ ਕੇ ਜੋ ਵੀ ਉਹਨਾਂ ਦਾ ਸਾਰਾ ਕੁਝ ਉਹਨਾਂ ਦਾ ਕਰਕੇ ਅੱਠ ਵਜੇ ਦੇ ਨਾਲ ਉਹਨਾਂ ਨੂੰ ਰੋਟੀ ਫੁਲਕਾ ਦੇ ਕੇ ਬਾਅਦ ਚ ਮੈਂ ਚੌਂਤਰੇ ਤੇ ਮੇਰਾ ਬੇਸ਼ੱਕ ਸਮਾਨ ਸਾਰਾ ਪਿਆ ਰਵੇ, ਮੈਂ ਇਹਨਾਂ ਨੂੰ ਧੁੱਪ ਜਾਂ ਛਾਂ ਇਹਨਾਂ ਦੀ ਆ ਕੇ ਦੇਖ।
ਬਜ਼ੁਰਗ ਵੀ ਹੈਗੇ ਘਰੇ? ਅੱਛਾ, ਫਿਰ ਤੁਸੀਂ ਤੁਸੀਂ ਕਿਹੜੇ ਟਾਈਮ ਆਰਾਮ ਕਿਹੜੇ ਟਾਈਮ ਕਰਦੇ ਹੋ ਆਪ, ਰੈਸਟ ਕਿਹੜੇ ਵੇਲੇ?
ਮੈਂ ਆਰਾਮ ਤਾਂ ਬਾਰਾਂ ਤੋਂ ਡੇਢ ਤੱਕ ਜੀ ਬਸ ਦੁਪਹਿਰੇ।
ਸਿਰਫ ਇੰਨਾ ਟਾਈਮ ਹੀ ਹੈ।
ਹਾਂਜੀ, ਉਹ ਵੀ ਮੈਂ ਜੇ ਮੇਰਾ ਮਤਲਬ ਮਨ ਕਰੇ ਤਾਂ ਮੈਂ ਫੋਨ ਦੇਖ ਲੈਂਦੀ ਹਾਂ, ਵੀਡੀਓਜ਼ ਦੇਖ ਲੈਂਦੀ ਹਾਂ, ਤੇ ਦਿਨੇ ਮੈਂ ਸੌਂਦੀ ਤਾਂ ਘੱਟ ਹੀ ਹਾਂ ਜੀ ਵੈਸੇ।
ਪਰ ਹੁਣ ਜਦੋਂ ਰਾਈਡ ਤੇ ਤੁਸੀਂ ਜਾਂਦੇ ਹੋ, ਕਿਤੇ ਮੇਲੇ ਤੇ ਮੌਕਾ ਮਿਲਿਆ ਜਾਣ ਦਾ, ਉੱਥੇ ਰਾਈਡ ਕਰਨ ਦਾ?
ਨਹੀਂ ਜੀ, ਮੇਲਿਆਂ ਤੇ ਮੈਂ ਨਹੀਂ ਗਈ ਕਦੇ।
ਨਹੀਂ ਗਏ ਕਦੇ।
ਹਾਂਜੀ, ਬਸ ਘਰੇ ਘਰੇ ਹੀ ਆਪਦਾ ਮਤਲਬ ਇਹਨਾਂ ਦੀ ਸਾਂਭ ਸੰਭਾਈ ਕਰਕੇ।
ਤੇ ਇੱਕ ਇੱਕ ਚੀਜ਼ ਹੋਰ ਜਾਣਨਾ ਚਾਹੂੰਗਾ, ਜਿਹੜੀ ਹੁਣ ਬਸ਼ੇਰੀਆਂ ਨੇ, ਇਹ ਆਵਾਜ਼ ਦੇ ਉੱਤੇ ਕਿਵੇਂ ਗਈ ਜਾਂਦੇ, ਕਿਵੇਂ ਕਿ ਆਵਾਜ਼ ਜਿਹੜੀ ਹੈਗੀ ਹੈ
ਇਹ ਬਸ ਜੀ ਛੋਟੇ ਇੱਕ ਦੋ ਦਿਨਾਂ ਦੇ ਹੁੰਦੇ ਆ ਜਦੋਂ, ਇਹ ਤਾਂ ਫਿਰ ਹੁਣ ਜੋਤ ਕਾਲਜ ਤੇ ਇਹਦੇ ਡੈਡੀ ਖੇਤ, ਤੇ ਸਾਰਾ ਦਿਨ ਇਹਨਾਂ ਨੂੰ ਮਾਈ ਬੁਲਾਉਣਾ ਚਲਾਉਣਾ, ਦੇਖਭਾਲ ਜੋ ਵੀ ਕਰਨੀ ਇਹਨਾਂ ਨੂੰ।
ਕੀ ਕੀ? ਅੱਛਾ, ਇਹਨਾਂ ਦੇ ਜਿਹੜੀਆਂ ਵੀ ਘੋੜੀਆਂ ਹੈਗੀਆਂ ਇੱਥੇ ਤੁਹਾਡੇ, ਬਸ਼ੇਰੀਆਂ ਵੀ ਬੱਚੀਆਂ, ਕੀ ਕੀ ਨਾਂ ਰੱਖਿਆ ਉਹਨਾਂ ਦਾ?
ਹਾਂਜੀ,
ਪਿੱਛੇ ਘੋੜੀ ਦਾ ਕੀ ਨਾਂ ਹੈ?
ਇਹਦਾ ਨਾਂ ਖੁਆਬ ਹੈ, ਨੋ ਸੌਰੀ, ਮੁਸਕਾਨ ਆ ਜੀ ਇਹਦਾ ਨਾਂ।
ਅੱਛਾ, ਇਹਦਾ ਨਾਮ ਮੁਸਕਾਨ। ਹੋਰ ਇਸ ਤੋਂ ਇਲਾਵਾ?
ਹਾਂਜੀ, ਮੁਸਕਾਨ, ਉਹ ਖੁਆਬ ਹੈ ਜੀ,
ਹੂੰ
ਉਹ ਲక్ష్ਮੀ ਆ ਜੀ, ਉਹ ਕਿਰਨ ਜਿਹੜੀ ਆਪਣੀ ਘੋੜੀ ਮਨਾਖੀ ਹੈ ਜੀ, ਇਹਦੀ ਬੱਚੀ ਤਕਦੀਰ ਹੈ ਜੀ।
ਹੂੰ ਤਕਦੀਰ, ਇਹ ਨਾਂ ਵੀ ਤੁਸੀਂ ਆਪ ਹੀ ਰੱਖਦੇ ਹੋ?
ਹਾਂਜੀ। ਹਾਂਜੀ, ਨਾਮ ਮੈਂ ਆਪ ਹੀ ਰੱਖਦੀ ਹਾਂ ਜੀ, ਮੈਨੂੰ ਹੀ ਮੌਕਾ ਦਿੰਦੇ ਆ ਜੀ ਇਹ ਨਾਮ ਰੱਖਣ ਦਾ ਵੀ।
ਆਪ ਹੀ ਰੱਖਦੇ ਹੋ।
ਹਾਂਜੀ,
ਅੱਛਾ, ਜਦੋਂ ਦੀ ਮਿਹਨਤ ਕਰ ਰਹੇ ਹੋ, ਵਧੀਆ ਲੱਗ ਰਿਹਾ ਇਹ ਕੰਮ ਕਰ?
ਆਇਓ ਮਾੜਾ।
ਹੂੰ
ਹਾਂਜੀ, ਬਹੁਤ ਵਧੀਆ, ਨਾਲੇ ਤਾਂ ਆਪਦੇ ਵਧੀਆ ਘਰੇ ਸਾਰੇ ਕਿੱਤੇ ਲੱਗਿਆ। ਬੇਟਾ ਵੀ ਹੁਣ ਅੱਜ ਇਹਨਾਂ ਨੂੰ ਛੁੱਟੀ ਸੀ ਜਾਂ ਇਹਨਾਂ ਨੇ ਮਾਰ ਲਈ ਕੁਛ ਵੀ, ਇਹਨਾਂ ਨੇ ਆਪਦਾ ਘੋੜੀਆਂ ਨਮਾਉਣ ਦਾ ਕੰਮ ਸਟਾਰਟ ਕਰ ਦੇਣਾ ਬਸ ਅੱਠ ਵਜੇ ਦੇ ਨਾਲ। ਜਿੱਦਾਂ ਐਤਵਾਰ ਹੁੰਦਾ ਉਦੋਂ ਇਹਨੇ ਘੋੜੀਆਂ ਨਮਾ ਕੇ ਜੋ ਵੀ ਖਰਖਰਾ ਇਹਨਾਂ ਤੇ ਕਰਨਾ, ਇਹਨਾਂ ਦਾ ਥੋੜਾ ਜਿਹਾ ਥਾਂ ਸੁੱਕਾ ਗਿੱਲਾ ਕਰਨਾ, ਉਹ ਜੋਤ ਦੀ ਜ਼ਿੰਮੇਵਾਰੀ ਹੈ ਜੀ। ਹਾਂਜੀ,
ਜੀ ਬਿਲਕੁਲ। ਬਾਈ ਜੀ ਹਰਦੇਵ ਸਿੰਘ ਜੀ ਵੀ ਸਾਡੇ ਨਾਲ ਹੈ, ਇਹਨਾਂ ਨਾਲ ਗੱਲ ਕਰਦੇ ਆ। ਬਾਈ ਜੀ, ਬੀਬੀ ਜੀ ਤੁਹਾਡੇ ਵਾਈਫ ਹੈ, ਬੜੀ ਵਧੀਆ ਘੋੜਸਵਾਰੀ ਕਰਦੇ ਆ, ਸ਼ੌਂਕ ਤੁਹਾਨੂੰ ਸੀ, ਇਹਨਾਂ ਨੇ ਵੀ ਸੰਭਾਲਿਆ।
ਸਾਡੇ ਨਾਲ ਨਾਲ ਹੀ ਲੱਗ ਗਿਆ ਜੀ ਇਹਨਾਂ ਨੂੰ ਸ਼ੌਂਕ। ਪਹਿਲਾਂ ਇਹਦੇ ਪੇਕਿਆਂ ਨੂੰ ਸੀ ਜੀ, ਸਾਨੂੰ ਉੱਥੋਂ ਲੱਗਿਆ ਹੈਗਾ। ਪਹਿਲਾਂ ਕੋਈ ਸ਼ੌਂਕ ਨਹੀਂ ਸੀ ਆਪਾਂ ਨੂੰ। ਜਦੋਂ ਅਸੀਂ ਉੱਥੇ ਜਾਣਾ, ਇਹਦੇ ਤਾਇਆ ਜੀ ਕੋਲੇ ਘੋੜੀਆਂ ਸੀਗੀਆਂ ਤੇ ਮੈਨੂੰ ਐਂ ਲੱਗਣਾ ਵਧੀਆ ਘੋੜੀਆਂ ਵੀ ਆਪਾਂ ਆਪਾਂ ਵੀ ਲੈ ਜੇ ਇਹਨਾਂ ਨਾਲ ਰਾਏ ਕੀਤੀ ਤੇ ਉਹ ਕਹਿੰਦੇ ਵੀ ਜੇ ਤੁਹਾਨੂੰ ਚੰਗਾ ਲੱਗਦਾ ਤਾਂ ਲਿਆਓ। ਤੇ ਬਸ ਉੱਥੋਂ ਪਹਿਲਾਂ ਇੱਕ ਘੋੜੀ ਲਿਆਂਦੀ ਜੀ, ਉਹਨੂੰ ਸਵਾਇਆ, ਵਧੀਆ ਬੱਚੀ ਦਿੱਤੀ ਉਹਨੇ ਜੀ। ਬਸ ਉਹ ਦੋ ਬਣ ਗਈਆਂ, ਦੋ ਤੋਂ ਹੌਲੀ ਹੌਲੀ ਚਾਰ ਬਣ ਗਈਆਂ ਜੀ। ਫਿਰ ਉਹ ਘੋੜੀਆਂ ਥੋੜ੍ਹੀਆਂ ਜਿਹੀਆਂ ਘਟੀਆ ਕੁਆਲਿਟੀ ਦੀਆਂ ਸੀ ਜੀ, ਉਹ ਆਪਾਂ ਸੇਲ ਕੀਤੀਆਂ। ਫਿਰ ਦੁਬਾਰੇ ਇੱਕ ਆਹ ਘੋੜੀ ਲਿਆਂਦੀ ਜੀ, ਇੱਕ ਉਹ ਘੋੜੀ ਲਿਆਂਦੀ ਆਪਾਂ। ਇਹ ਫਿਰ ਇਹਨਾਂ ਦਾ ਪਰਿਵਾਰ ਹੀ ਹੈ ਜੀ ਤੇ ਸਾਨੂੰ ਵਧੀਆ ਲੱਗਦਾ ਜੀ ਇਹਨਾਂ 'ਚ।
ਤੁਸੀਂ ਕੰਮ ਹੀ ਬੜਾ ਦੇ ਰੱਖਿਆ ਇਹਨਾਂ ਨੂੰ।
ਨਹੀਂ ਜੀ, ਇਹ ਤਾਂ ਕਹਿੰਦੇ ਹਾਲੇ ਕੰਮ ਥੋੜਾ ਹੈਗਾ, ਫਾਰਮ ਹੋਰ ਵੱਡਾ ਕਰੀਏ।
ਅੱਛਾ,
ਹਾਂ, ਤੇ ਉਹ ਬੇਟਾ ਕਹਿੰਦਾ ਮੈਂ ਬਾਹਰ ਜਾਣਾ ਹੈਗਾ, ਪਲੱਸ ਟੂ ਕਰ ਲਈ ਤੇ ਪਰ ਇਹ ਕਹਿੰਦੇ ਵੀ ਨਹੀਂ ਜਾਣਾਗਾ, ਵੀ ਆਪਾਂ ਫਾਰਮ ਹੋਰ ਵੱਡਾ ਕਰ ਲਾਂਗੇ।
ਕੀ ਨਾਂ ਰੱਖਿਆ ਫਾਰਮ ਦਾ ਆਪਣਾ?
ਗੁਰਜੋਤ ਸਟੱਡ ਫਾਰਮ ਹੈ ਜੀ।
ਆਖ ਲਿਆ।
ਹਾਂਜੀ,
ਅੱਛਾ, ਤੁਹਾਨੂੰ ਕਿਵੇਂ ਦਾ ਲੱਗਦਾ ਜਦੋਂ ਇਹ ਜਾਂਦੇ ਆ, ਘੋੜਸਵਾਰੀ ਕਰਦੇ ਆ?
ਸਾਨੂੰ ਤਾਂ ਬਹੁਤ ਵਧੀਆ ਲੱਗਦਾ ਜੀ। ਇਹ ਤਾਂ ਸੰਗਦੇ ਸੀ ਪਹਿਲਾਂ, ਆਖੇ ਲੋਕ ਐਂ ਆਖਣਗੇ ਆਖਣਗੇ। ਮੈਂ ਕਿਹਾ ਵੀ ਜੀ ਤੈਨੂੰ ਚੰਗਾ ਲੱਗਦਾ ਤੁਸੀਂ ਚੜ੍ਹ ਜਾਓ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ। ਲੋਕ ਤਾਂ ਬਹੁਤ ਬਹੁਤ ਕੁਝ ਕਹਿੰਦੇ ਹੁੰਦੇ ਹੈਗੇ ਤੇ ਜੇ ਤੁਹਾਨੂੰ ਵਧੀਆ ਲੱਗਦਾ ਚੜ੍ਹੋ ਤੁਸੀਂ।
ਬਿਲਕੁਲ, ਪਰ ਅੱਜ ਬਹੁਤ ਵਧੀਆ ਘੋੜਸਵਾਰੀ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ। ਕਦੇ ਡਿੱਗੇ ਨਹੀਂ ਇਹ, ਪਹਿਲੇ ਦਿਨ ਹੀ ਆਪਦੀ ਆਪ ਚੜ੍ਹੇ ਇਹ ਤੇ ਆਪੇ ਹੀ ਉਹ ਬਾਹਰ ਲੈ ਗਏ ਕੱਢ ਕੇ ਫਿਰਨੀ ਤੇ ਕਰ ਜੀ, ਆਪੇ ਹੀ ਗੇੜਾ ਦਵਾ ਕੇ ਲਿਆਈ, ਤਾਂ ਮਗਰ ਵੀ ਨਹੀਂ ਗਏਗੇ। ਅਸੀਂ ਕਹੇ ਡਿੱਗ ਪਏ ਤਾਂ ਵੇਖੀ ਜਾਊਗੀ।
ਮੈਨੂੰ ਲੱਗਦਾ ਇਹ ਘੋੜੀਆਂ ਜਿਹੜੀਆਂ ਇਹਨਾਂ ਦੀਆਂ ਹੈਗੀਆਂ ਤੁਸੀਂ ਰੱਖੀਆਂ, ਉਹ ਜ਼ਿਆਦਾ ਲਗਾਵ ਇਹਨਾਂ ਲੱਗਦਾ, ਆਵਾਜ਼ ਤੇ ਪਛਾਣ ਹੈ।
ਇਹਨਾਂ ਦਾ ਜ਼ਿਆਦਾ ਹੈ ਜੀ, ਅਸੀਂ ਤਾਂ ਫਿਰ ਖੇਤ ਜਾ ਵੜਦੇ ਹਾਂ ਜੀ। ਬਾਕੀ ਜੋ ਵੀ ਅੰਦਰ ਬਾਹਰ ਕਰਨੀਆਂ ਇਹਨਾਂ ਨੇ ਕਰਨੀਆਂ, ਇਹਨਾਂ ਨਾਲ ਪਿਆਰ ਵੀ ਜ਼ਿਆਦਾ ਜੀ ਘੋੜੀਆਂ ਦਾ। ਆ ਬੱਚੇ ਬੁੱਚੇ ਜੀ ਆਵਾਜ਼ ਮਾਰਦੇ ਭੱਜੇ ਆਉਂਦੇ ਇਹਨਾਂ ਕੋਲੇ, ਸਾਥੋਂ ਡਰ ਜਾਂਦੇ ਜੀ। ਹਜੇ।
ਬਿਲਕੁਲ, ਗੁਰਜੋਤ ਨਾਲ ਵੀ ਗੱਲ ਕਰਦੇ ਆ। ਗੁਰਜੋਤ, ਤੁਹਾਡੇ ਮੰਮੀ ਬੜੀ ਵਧੀਆ ਘੋੜਸਵਾਰੀ ਕਰਦੇ ਆ, ਕਿਵੇਂ ਦਾ ਲੱਗਦਾ ਜਦੋਂ ਦੇਖਦੇ ਹੋ ਆਮ
ਤੁਸੀਂ ਫੜ ਲਓ ਜੀ।
ਨਹੀਂ, ਬਹੁਤ ਵਧੀਆ ਲੱਗਦਾ ਜੀ।
ਤੌਰ ਤੇ ਤਾਂ?
ਅਤੇ ਮੈਂ ਸਭ ਹੀ ਦੇਖਦੇ ਨੇ, ਇੰਸਟਾਗ੍ਰਾਮ ਵਗੈਰਾ 'ਤੇ ਆਪਾਂ ਪਾਉਂਦੇ ਜਦ ਜੀ, ਅਤੇ ਸਾਰੇ ਬਹੁਤ ਪਿਆਰ ਕਰਦੇ ਆ ਜੀ। ਵਧੀਆ ਕਮੈਂਟ ਆਉਂਦੇ ਹੈਗੇ, ਪੋਜ਼ੀਟਿਵ ਆਉਂਦੀ ਹੈ ਜੀ, ਨੈਗੇਟਿਵ ਵਾਈਬ ਕੋਈ ਨਹੀਂ ਆਉਂਦੀ।
ਤੇ ਤਾਂ ਕਰਕੇ ਫਿਰ ਥੋੜ੍ਹਾ ਆਪਾਂ ਹੋਰ ਵਧਾ ਤਾ, ਮਤਲਬ ਕਿ ਵੀਡੀਓ ਵੱਧ ਪਾਉਣ ਲੱਗ ਗਏ।
ਵਧੀਆ ਲੱਗਦਾ ਹੈ ਦੇਖ ਕੇ ਮਾਤਾ ਨੂੰ?
ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ, ਰੱਬ ਸਭ ਨੂੰ ਦੇਣਾ ਇਹੋ ਜਿਹੀ ਮੰਮੀ।
ਜੀ ਬਿਲਕੁਲ।
ਹਾਂਜੀ।
ਜੀ ਬਿਲਕੁਲ, ਇਸ ਵਕਤ ਆਕਲੀਆ ਕਲਾਂ ਪਿੰਡ ਦੇ ਵਿੱਚ ਹੈਗਾ ਤਾਂ ਇੱਥੇ ਰਾਜਪਾਲ ਕੌਰ ਜੀ ਹੈ। ਤਾਂ ਇਹ ਪਰਿਵਾਰ ਘੋੜਿਆਂ ਦਾ ਸ਼ੌਕੀਨ ਆ, ਖਾਸ ਤੌਰ ਤੇ ਬੀਬੀ ਨੂੰ ਸ਼ੌਂਕ ਹੈ, ਯਾਨੀ ਘੋੜੀਆਂ ਵਾਲੀ ਸਰਦਾਰਨੀ ਇਹਨਾਂ ਨੂੰ ਕਿਹਾ ਜਾਂਦਾ, ਇਸ ਇਲਾਕੇ 'ਚ ਪਛਾਣਿਆ ਜਾਂਦਾ। ਜਦੋਂ ਘੋੜਸਵਾਰੀ ਕਰਦੇ ਆ ਤਾਂ ਲੋਕ ਸੜਕ ਤੇ ਜਾਂਦੇ ਹੋਏ ਰੁੱਕ ਕੇ ਦੇਖਦੇ ਆ ਕਿ ਬੀਬੀ ਘੋੜਸਵਾਰੀ ਕਰ ਰਹੀ ਹੈ। ਤਾਂ ਇੱਕ ਸ਼ੌਂਕ ਜਿਹੜਾ ਇਹਨਾਂ ਨੇ ਕੁਝ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਅੱਜ ਉਹ ਸ਼ੌਂਕ ਕਿੱਤੇ 'ਚ ਬਦਲ ਚੁੱਕਿਆ। ਤਾਂ ਇੱਕ ਆਵਾਜ਼ ਤੇ ਘੋੜੇ ਇਹਨਾਂ ਦੇ ਭੱਜੇ ਆਉਂਦੇ ਆ। ਉਮੀਦ ਕਰਦੇ ਹਾਂ ਉਹ ਇਸੇ ਤਰੀਕੇ ਨਾਲ ਜਿਹੜਾ ਇਹ ਅਹ, ਚੰਗੀ ਨਸਲ ਨੂੰ ਲੈ ਕੇ ਅੱਗੇ ਆ ਰਹੇ, ਘੋੜੀਆਂ ਦੀ ਚੰਗੀ ਨਸਲ ਨੂੰ ਲੈ ਕੇ ਆ ਰਿਹਾ, ਤਾਂ ਆਉਣ ਵਾਲੇ ਸਮਾਂ ਵਿੱਚ ਵੀ ਉਹ ਇਸੇ ਤਰੀਕੇ ਨਾਲ ਮਿਹਨਤ ਕਰਦੇ ਰਹਿਣਗੇ। ਤਾਂ ਆਪਣਾ ਸ਼ੌਂਕ ਜਿਹੜਾ ਹੈਗਾ ਕਦੇ ਨਹੀਂ ਦੱਬਣਾ ਚਾਹੀਦਾ, ਤੁਹਾਨੂੰ ਸ਼ੌਂਕ ਆਪਣੇ ਜ਼ਰੂਰ ਪੂਰੇ ਕਰਨੇ ਚਾਹੀਦੇ ਆ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, ਰੋਜ਼ਾਨਾ ਸਪੋਕਸਮੈਨ, ਪਿੰਡ ਆਕਲੀਆ ਕਲਾਂ, ਬਠਿੰਡਾ।